ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਸੀਂ ਦੇਖ ਰਹੇ ਹੋ DDS News channel ਤੇ ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਖਬਰ ਹੈ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਪਿੰਡ ਚੰਗੜਵਾਂ ਤੋਂ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਦੌਰਾਨ ਸਾਬਕਾ ਕੈਬਨਿਟ ਮੰਤਰੀ ਪੰਜਾਬ ਮਹੇਸ਼ ਇੰਦਰ ਗਰੇਵਾਲ ਪਿੰਡ ਦੇ ਧੁੱਸੀ ਬੰਨ ਦਾ ਜਾਇਜ਼ਾ ਲੈਣ ਲਈ ਪਹੁੰਚੇ। ਜ਼ਿਕਰਯੋਗ ਹੈ ਕਿ ਇਸ ਧੁੱਸੀ ਬੰਨ ਨੂੰ ਇਲਾਕੇ ਦੀਆਂ ਧਾਰਮਿਕ, ਸਮਾਜਿਕ ਅਤੇ ਕਿਸਾਨ ਜਥੇਬੰਦੀਆਂ ਨੇ ਇਲਾਕੇ ਦੇ ਸਹਿਯੋਗ ਸਦਕਾ ਦਿਨ ਰਾਤ ਮਿਹਨਤ ਕਰਕੇ ਆਪਣੇ ਪੱਧਰ ਤੇ ਕਾਇਮ ਕੀਤਾ ਹੈ ਤੇ ਲਗਭਗ ਪੱਚੀ ਤੋਂ ਤੀਹ ਪਿੰਡਾਂ ਨੂੰ ਹੜ੍ਹ ਦੀ ਤਬਾਹੀ ਤੋਂ ਬਚਾਇਆ ਹੈ। ਇਸ ਦੌਰਾਨ ਸਾਬਕਾ ਕੈਬਨਿਟ ਮੰਤਰੀ ਨੇ ਧੁੱਸੀ ਬੰਨ ਦੇ ਜਾਲ ਬੁਣਨ ਵਾਸਤੇ ਦੋ ਲੱਖ ਰੁਪਇਆ ਸਹਿਯੋਗ ਦੇਣ ਦੀ ਗੱਲ ਆਖੀ। ਬਾਕੀ DDS News channel ਤੋਂ ਤੁਸੀਂ ਵੀ ਦੇਖੋ ਸਟਾਫ ਰਿਪੋਰਟਰ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਸਰ, ਅੱਜ ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਹੋ ਤੇ ਇਸ ਮੌਕੇ ਪਿੰਡ ਚੰਗੜਵਾਂ ਦੇ ਧੁੱਸੀ ਬੰਨ ਦਾ ਜਾਇਜ਼ਾ ਲੈਣ ਲਈ ਪਹੁੰਚੇ ਹੋ। ਇਸ ਸੰਬੰਧ ਦੇ ਵਿੱਚ ਅ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇੱਥੇ ਆ ਕੇ ਜਿੱਥੇ ਦੁੱਖ ਹੋਇਆ ਹੋਇਆ ਕਿ ਸਰਕਾਰਾਂ ਦੀਆਂ ਕਮਜ਼ੋਰੀਆਂ ਕਰਕੇ ਵਿਚਾਰੇ ਲੋਕ ਹਰ ਸਾਲ ਨੁਕਾ- ਨੁਕਸਾਨ ਉਠਾਉਂਦੇ ਆ, ਉੱਥੇ ਤਸੱਲੀ ਇਹ ਹੋਈ ਕਿ ਸੰਗਤ ਨੇ ਇਕੱਠੇ ਹੋ ਕੇ ਜਿਹੜੀਆਂ ਜ਼ਿੰਮੇਵਾਰੀਆਂ ਸਰਕਾਰ ਦੀਆਂ ਹੁੰਦੀਆਂ, ਉਹਨਾਂ ਨੇ ਆਪ ਅਦਾ ਕੀਤੀਆਂ। ਮੈਂ ਤਾਂ ਅਸਲ 'ਚ ਇਸ ਲਈ ਆਇਆ ਸੀਗਾ ਕਿ ਸਾਡੇ ਬਾਦਲ ਸਾਹਿਬ ਨੇ ਤੇ ਪਾਰਟੀ ਨੇ ਫੈਸਲਾ ਕੀਤਾ ਸੀਗਾ ਕਿ ਹੜ੍ਹਾਂ ਤੋਂ ਬਾਅਦ ਪੱਠਾ, ਤੂੜੀ, ਡੀਜ਼ਲ, ਦਵਾਈਆਂ, ਇਸ ਤਰ੍ਹਾਂ ਚੀਜ਼ਾਂ ਦੀਆਂ ਲੋੜ ਹੁੰਦੀਆਂ ਕਿ ਪਤਾ ਕਰਕੇ ਆਓ ਕਿ ਕਿਤੇ ਕੋਈ ਇਸ ਤਰ੍ਹਾਂ ਦੀ ਜ਼ਰੂਰਤ ਹੈ ਤੇ ਆਪਾਂ ਉਹਨਾਂ ਸਾਰਿਆਂ ਦੀ ਮਦਦ ਕਰੀਏ, ਕਿਉਂਕਿ ਪਾਰਟੀ ਦਾ ਇਹ ਸੋਚ ਹੈ ਕਿ ਐਡਾ ਵੱਡਾ ਇਮਤਿਹਾਨ ਜਦ ਪਿਆ ਹੋਵੇ, ਉਮੀਦ ਸੀ ਸਰਕਾਰਾਂ ਤੋਂ, ਕਿਉਂਕਿ ਪੰਜਾਬ ਭਾਵੇਂ ਬਾਰਡਰ ਤੇ ਸ਼ਹਾਦਤਾਂ ਦੀ ਲੋੜ ਹੋਵੇ, ਭਾਵੇਂ ਕਸ਼ਮੀਰ ਵਿੱਚ ਲ- ਅੱਤਵਾਦੀਆਂ ਵਿਰੁੱਧ ਯੁੱਧ ਲੜਦਾ ਹੋਵੇ, ਹਮੇਸ਼ਾ ਪੰਜਾਬ ਤੇ ਪੰਜਾਬੀ ਉੱਥੇ ਆ ਕੇ ਖੜੇ ਹੈ। ਪਰ ਪੰਜਾਬ ਨਾਲ ਜੋ ਬੇਰੁਖੀ ਸਰਕਾਰਾਂ ਨੇ ਦਿਖਾਈ ਹੈ, ਇਹਦੀ ਉਮੀਦ ਨਹੀਂ ਸੀ ਤੇ ਮਜ਼ਾਕ ਕੀਤਾ ਗਿਆ ਸਰਕਾਰਾਂ ਵੱਲੋਂ। ਉਹ ਵੀਹ ਹਜ਼ਾਰ ਰੁਪਏ ਏਕੜ ਕਹਿੰਦਾ, ਉਹ ਸੋਲਾਂ ਸੌ ਕਰੋੜ ਕਹਿੰਦਾ। ਸਰਕਾਰੀ ਜਿਹੜੀ ਫਿਗਰ ਆ, ਉਹ ਚੌਵੀ ਸੌ ਤੀਹ ਪਿੰਡ ਕਹਿੰਦੇ ਆ ਕਿ ਬਰਬਾਦ ਹੋ ਗਏ ਇਸ ਹੜ੍ਹ ਨਾਲ। ਤੇ ਜੇ ਮੋਦੀ ਸਾਹਿਬ ਵਾਲਾ ਸੋਲਾਂ ਸੌ ਕਰੋੜ ਵੰਡਿਆ ਵੀ ਜਾਵੇ ਤਾਂ ਇੱਕ ਪਿੰਡ ਨੂੰ ਪੈਂਹਠ ਲੱਖ ਹੁੰਦਾ ਤੇ ਇੱਕ ਘਰ ਨੂੰ ਪੰਜਾਹ ਹਜ਼ਾਰ ਵੀ ਨਹੀਂ ਹੁੰਦਾ। ਪੰਜਾਬ ਵਾਲਿਆਂ ਨੇ ਵੀਹ ਹਜ਼ਾਰ ਰੁਪਏ ਕਿੱਲਾ ਕਿਹਾ। ਜੇ ਤੁਸੀਂ ਚਾਰ ਲੱਖ ਕਿੱਲੇ ਦਾ ਨੁਕਸਾਨ ਹੋਇਆ ਹੈ, ਇਹਦੀ ਨਿਸ਼ਾਨਦੇਹੀ ਕਰਨ ਦੀ ਲੋੜ ਹੈ। ਅੱਜ ਕੱਲ੍ਹ ਜੇ ਜੀਪੀਐਸ ਨਾਲ ਪਿੰਡ ਖੇਤ ਨਿਸ਼ਾਨਦੇਹੀ ਹੋ ਸਕਦੀ ਹੈ, ਜੀਪੀਐਸ ਨਾਲ ਏਰੀਆ ਕੱਢਣ ਤੇ ਉੱਥੇ ਪੈਸੇ ਦੇਣ। ਉਹ ਕਹਿੰਦਾ ਪਹਿਲਾ ਚੈੱਕ ਮਹੀਨੇ ਬਾਅਦ ਦੇਵਾਂਗੇ। ਮਤਲਬ ਉਹਦਾ ਕੀ, ਲੋਕ ਤਤੇ ਤਤੇ ਗਰਮੀ ਭੁੱਲ ਜਾਣ ਤੇ ਮੁੜ ਕੇ ਕਹਿ ਦਈਏ ਪੈਸੇ ਮੁੱਕ ਗਏ। ਦੇਖੋ, ਲੋਕਾਂ ਦੀ ਮੰਗ ਕੁਛ ਨਹੀਂ, ਮੈਂ ਹੈਰਾਨ ਹੈ ਇਸ ਗੱਲੋਂ ਇੰਨਾ ਨੁਕਸਾਨ ਤੋਂ। ਕਹਿੰਦੇ ਕਿ ਘੱਟੋ ਘੱਟ ਕੁਛ ਨਾ ਹੋਵੇ ਤੇ ਬੰਦ ਇੰਨੇ ਤਕੜੇ ਹੋ ਜਾਣ, ਅਸੀਂ ਆਪਣੇ ਜੋਗੇ ਆਪ, ਅਸੀਂ ਕੁਛ ਨਹੀਂ ਭਾਲਦੇ, ਪਰ ਇਹ ਭਾਲਦੇ ਕਿ ਸਾਨੂੰ ਪਾਣੀ ਨਾ ਕੇ ਉਜਾੜੇ।
ਤੇ ਮੈਂ ਇੰਨਾ ਕਹਿ ਸਕਦਾ ਕਿ ਇਹਨਾਂ ਦੀ ਸੋਚ ਹੈ ਬੜੀ ਸਹੀ ਹੈ, ਤੇ ਜੇ ਗੁਰੂ ਨੇ ਮੌਕਾ ਦਿੱਤਾ ਤੇ ਅਸੀਂ ਜ਼ਰੂਰ ਇਸ ਗੱਲ ਨੂੰ ਦੇਖਾਂਗੇ ਕਿ ਜਿੱਥੇ ਸਿੱਧਾ ਪਾਣੀ ਆ ਕੇ ਢਾਹ ਮਾਰਦਾ ਹੈਗਾ, ਉਹ ਤਿੰਨੋਂ ਦਰਿਆਵਾਂ ਦੇ, ਰਾਵੀ, ਬਿਆਸ ਤੇ ਸਤਲੁਜ ਦੇ ਖੂੰਜੇ ਪਛਾਣੇ ਜਾਣ ਤੇ ਉਹਦੇ ਤੇ ਸ਼ੁਰੂ ਹੋ ਜਾਵੇ ਕੰਮ, ਸਾਲ 'ਚ ਮੁੱਕੇ, ਦੋ 'ਚ ਮੁੱਕੇ, ਪਰ ਉਹ ਸ਼ੁਰੂ ਹੋ ਜਾਵੇ। ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਬ- ਬਈ ਵੀਰੋ, ਤੁਸੀਂ ਬਚਾ ਲਿਆ ਇਹ ਇਲਾਕਾ। ਜਿਹੜੀਆਂ ਸਰਕਾਰਾਂ ਦੀ ਜ਼ਿੰਮੇਵਾਰੀਆਂ ਸੀਗੀਆਂ, ਇਹਨਾਂ ਨੂੰ ਇਸ ਗੱਲ ਦੀ ਪ੍ਰਸ਼ੰਸਾ ਵੀ ਦਿੰਦਾ, ਵਧਾਈ ਦਿੰਦਾ, ਤੇ ਜੋ ਇਹ ਛੋਟੀ ਮੋਟੀ ਸਾਡੀ ਡਿਊਟੀ ਲਾਉਣਗੇ, ਉਹਨੂੰ ਜ਼ਰੂਰ ਇੱਕ ਅੱਧੇ ਦਿਨ 'ਚ ਭੁਗਤਾ ਦੇਣਗੇ।
ਬੋਲੇ ਸੋ ਨਿਹਾਲ।
ਮੈਂ ਇਸ ਗੱਲ ਦੀ ਗਰੰਟੀ ਦਿੰਦਾ, ਜੋ ਸਾਡਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਹੈ ਵੀ ਜੇ ਸਰਕਾਰ ਬਣ ਜੇ ਵੀਹ ਸੌ ਸਤਾਈ ਵਿੱਚ, ਇਹ ਬੰਨਾਂ ਦੀ ਕਾਇਆ ਕਲਪ ਹੋ ਜਾਏਗੀ। ਜਾਲ ਵਾਸਤੇ ਸਾਡੀ ਪਾਰਟੀ ਨੇ ਦੋ ਲੱਖ ਰੁਪਈਆ ਕਿਹਾ ਵਾ, ਉਹ ਅਸੀਂ ਇਸ ਟੀਮ ਨੂੰ ਦੋ ਲੱਖ ਰੁਪਈਆ ਇੱਕ ਅੱਧੇ ਦਿਨ ਦੀ ਆਪਾਂ ਪਹੁੰਚਾ ਦਾਂਗੇ। ਜੇ ਕੋਈ ਕਮੀ ਪੇਸ਼ੀ ਰਹਿ ਗਈ, ਅਸੀਂ ਫੇਰ ਵਚਨ ਬਣਦਾ, ਫੇਰ ਇਹਨਾਂ ਦੇ ਨਾਲ ਖੜਾਂਗੇ। ਜਿੱਥੇ ਵੀ ਸਾਨੂੰ ਰਾਤ ਦਿਨ ਡਿਊਟੀ ਲਾਉਣਾ, ਅਸੀਂ ਨਾਲ ਖੜੇ ਹਾਂ। ਇਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਸਾਡਾ ਆਪਣਾ ਪਰਿਵਾਰ ਹੈ, ਸਾਡੇ ਆਪਣੇ ਘਰ ਨੇ, ਸਾਡਾ ਆਪਣਾ ਏਰੀਆ ਵਾ।
ਮੇਰਾ ਨਾਮ ਗੁਰਨਾਮ ਸਿੰਘ ਜੀ, ਪਿੰਡ ਬੇਲਾ ਸਰਿਆਣਾ। ਅਸੀਂ ਅਕਾਲੀ ਦਲ ਦੇ ਸਾਡੇ ਯੂਥ ਸਾਰੇ ਆਏ ਸੀ, ਵੀਰ ਭਰਾ ਸਾਡੇ ਜਥੇਦਾਰ ਕਿਰਪਾਲ ਸਿੰਘ ਗੇਰਾ, ਬਾਬਾ ਗੁਰਦਿਆਲ ਸਿੰਘ, ਇਹਨਾਂ ਸਾਨੂੰ ਦੋ ਲੱਖ ਰੁਪਇਆ ਦਿੱਤਾ। ਬਾਕੀ ਫੇਰ ਸਾਨੂੰ ਭਰੋਸਾ ਦਿੱਤਾ ਵੀ ਜੇ ਹੋਰ ਵੀ ਤੁਹਾਨੂੰ ਲੋੜ ਪਈ ਦਵਾਂਗੇ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।